ਇਹ ਜੋ ਚੋਣਾਂ ਦੀ ਲੜਾਈ ਹੈ ਨਾ, ਇਹ ਚੋਣਾਂ ਦੀ ਲੜਾਈ ਦੂਜੀਆਂ ਪਾਰਟੀਆਂ ਦੇ ਲਈ ਹੋਏਗੀ, ਉਹਨਾਂ ਦੇ ਵੋਟਰਾਂ ਦੇ ਲਈ ਹੋਏਗੀ, ਕਿਉਂਕਿ ਉਹ ਕਰਮਚਾਰੀ ਨੇ, ਉਹਨਾਂ ਲਈ ਕੰਮ ਕਰਦੇ ਨੇ। ਮੇਰੇ ਲਈ ਇਹ ਮੇਰੇ ਵਜੂਦ ਦੀ ਲੜਾਈ ਹੈ, ਮੇਰੇ ਸਮਾਜ ਦੀ ਲੜਾਈ ਹੈ। ਮੈਂ ਵਾਲਮੀਕੀ ਸਮਾਜ ਦੇ ਵਿੱਚੋਂ ਤੇ ਇਹਦੇ ਵਿੱਚ ਮੈਨੂੰ ਬੜਾ ਗਰਵ ਹੁੰਦਾ ਜੀ ਕਿ ਮੈਂ ਕਹਿ ਸਕਾਂ ਕਿ ਮੈਂ ਵਾਲਮੀਕੀ ਸਮਾਜ ਦੇ ਵਿੱਚੋਂ ਹਾਂ। ਤੇ ਵਾਲਮੀਕੀ ਸਮਾਜ ਨੂੰ ਹਮੇਸ਼ਾ ਹੀ ਪਿੱਛੇ ਸੁੱਟਿਆ ਗਿਆ ਕਿ ਜਿਹੜਾ ਤੁਸੀਂ ਹਮੇਸ਼ਾ ਲੋੜ ਪੈਣ ਤੇ ਤਾਂ ਤੁਸੀਂ ਨਾਲ ਬਿਠਾ ਲੈਂਦੇ ਆ, ਤੇ ਜਦੋਂ ਕੰਮ ਪੂਰਾ ਹੋ ਜਾਂਦਾ ਫਿਰ ਉਹਨਾਂ ਨੂੰ ਬੜੇ ਗਲਤ ਪਰਿਭਾਸ਼ਾਵਾਂ ਦੇ ਕੇ, ਗਲਤ ਸ਼ਬਦ ਕਹਿ ਕੇ ਉਹਨਾਂ ਨੂੰ ਦੂਰ ਕੀਤਾ ਜਾਂਦਾ ਹੈ। ਮੇਰੀ ਲੜਾਈ ਜਿਹੜੀ, ਮੇਰੀ ਲੜਾਈ ਵਜੂਦ ਦੀ ਲੜਾਈ ਹੈ, ਮੇਰੀ ਲੜਾਈ ਵੋਟਾਂ ਦੀ ਨਹੀਂ ਹੈ। ਮੈਨੂੰ ਵੋਟਾਂ ਚਾਹੇ ਪਾਣ ਦੋ ਬੰਦੇ ਜੀ, ਪਰ ਮੈਂ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਆਪਣੇ ਸਮਾਜ ਦੇ ਬੰਦੇ ਨੂੰ ਲੈ ਕੇ ਜਾਣਾ ਚਾਹੁੰਦੇ ਸੀਗੇ।
ਕੋਈ ਸਿਧਾਂਤ ਹੈ, ਚਾਹੇ ਕਾਂਗਰਸ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ, ਕੀ ਲੱਗਦਾ ਹੈ ਕਿ ਇਕੱਲੀ ਇਹ ਚਿਹਰਿਆਂ ਤੇ ਲੜ ਰਹੀ ਹੈ ਜਾਂ ਫਿਰ ਜੋ ਕੰਮ ਕੀਤੇ ਨੇ, ਜੋ ਵਿਕਾਸ ਦੇ ਕੰਮ ਕੀਤੇ ਨੇ? ਹਰੇਕ ਲੀਡਰ ਰੌਲਾ ਪਾਉਂਦਾ ਹੈ ਕਿ ਮਤਲਬ ਕਿ ਸੰਵਿਧਾਨ ਅਸੀਂ ਬਦਲ ਦਵਾਂਗੇ। ਕੀ ਲੱਗਦਾ ਹੈ ਕਿ ਸੰਵਿਧਾਨ ਬਦਲ ਸਕਦੇ ਨੇ ਉਹ?
ਸਾਹਿਬ, ਗੱਲ ਇਹ ਹੈ ਨਾ ਕਿ ਸੰਵਿਧਾਨ ਨੂੰ ਬਦਲਣਾ ਕੋਈ ਇੰਨਾ ਸੌਖਾ ਕੰਮ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime news 24 ਤੇ ਮੈਂ ਹਾਂ ਚਰਨਜੀਤ ਜੱਸਲ। ਸਿਆਸਤ ਗਰਮਾਈ ਹੋਈ ਹੈ, ਕੀ ਕਹਿੰਦਾ ਹੈ ਜਲੰਧਰ? ਸਭ ਤੋਂ ਵੱਡੀ ਗੱਲ ਹੈ ਕਿ ਸਿਆਸਤ ਦੀ ਗੱਲ ਕੀਤੀ ਜਾਵੇ, ਜਲੰਧਰ ਜੋ ਲੋਕ ਸਭਾ ਦੀ ਸੀਟ ਹੈ, ਇੱਕ ਹੌਟ ਸੀਟ ਮੰਨੀ ਗਈ ਹੈ, ਕਿਉਂਕਿ ਵੱਡੇ ਵੱਡੇ ਦਿੱਗਜ ਇੱਥੇ ਲੜ ਰਹੇ ਨੇ, ਚਾਹੇ ਉਹ ਗੱਲ ਵੱਖ-ਵੱਖ ਪਾਰਟੀਆਂ ਦੀ ਹੋਵੇ, ਚਾਹੇ ਉਹ ਆਜ਼ਾਦ ਉਮੀਦਵਾਰਾਂ ਦੀ ਗੱਲ ਹੋਵੇ। ਪਰ ਇਸ ਵਕਤ ਸਾਡੇ ਨਾਲ ਉਹ ਸ਼ਖਸ ਮੌਜੂਦ ਨੇ ਜੋ ਕਿਸੇ ਨਾਮ ਦੇ ਮੁਹਤਾਜ ਨਹੀਂ, ਜਿਨ੍ਹਾਂ ਨੂੰ ਅਕਸਰ ਲੋਕ ਜਾਣਦੇ ਨੇ ਤੇ ਪਹਿਲਾਂ ਵੀ ਚੋਣ ਲੜ ਚੁੱਕੇ ਨੇ। ਤੇ ਮੈਂ ਗੱਲਬਾਤ ਕਰਾਂਗਾ। ਰਾਜਕੁਮਾਰ ਸਾਕੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਤੇ ਜੀ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ ਕਿ ਤੁਸੀਂ ਇਸ ਕਾਬਲ ਸਮਝਿਆ ਕਿ ਮੈਂ ਤੁਹਾਡੇ ਚੈਨਲ ਤੇ ਆਪਣੇ ਸ਼ਬਦਾਂ ਨੂੰ ਦੱਸ ਸਕਾਂ।
ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਰਾਜਕੁਮਾਰ ਸਾਕੀ, ਦੇਖਿਆ ਜਾਵੇ ਤਾਂ ਸਿਆਸਤ 'ਚ ਪੈਰ ਪਾਇਆ, ਪਹਿਲਾਂ ਵੀ ਲੜੀ ਚੋਣ, ਹੁਣ ਫੇਰ ਲੜ ਰਹੇ ਹੋ, ਕੀ ਕਹਿਣਾ ਚਾਹੋ?
ਰਿਪੋਰਟਰ ਸਾਹਿਬ, ਇਹ ਮੇਰੀਆਂ ਤੀਸਰੀਆਂ ਚੋਣਾਂ ਨੇ। 2022 ਦੇ ਵਿੱਚ ਮੈਂ ਐਮਐਲਏ ਹਲਕਾ ਨਕੋਦਰ ਤੋਂ ਚੋਣ ਲੜੀ।
ਓਕੇ।
2023 ਦੇ ਵਿੱਚ ਜਿਮਨੀ ਚੋਣਾਂ, ਜੋ ਇੱਕ ਸੀਟ ਖਾਲੀ ਹੋ ਗਈ ਸੀਗੀ।
ਓਕੇ।
ਤੇ ਉਸ ਤੇ, ਹਾਂਜੀ, ਜਲੰਧਰ ਦੀ ਜਿਮਨੀ ਚੋਣਾਂ ਦੇ ਵਿੱਚ ਮੈਂ ਵੀ ਬਤੌਰ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਹਿੱਸਾ ਦਿੱਤਾ। ਤੇ ਹੁਣ ਇਹ ਮੇਰੇ ਲਗਾਤਾਰ ਤੀਸਰੇ ਨੇ 3 ਸਾਲਾਂ ਦੇ ਵਿੱਚ, ਇਹ ਮੇਰੀ ਹੈਟ੍ਰਿਕ ਹੈ ਜੀ।
ਹੈਟ੍ਰਿਕ ਤੁਹਾਡੀ।
ਹਾਂਜੀ।
ਚਲੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ।
ਅਸੀਂ ਦੁਆ ਕਰਦੇ ਹਾਂ ਕਿ ਤੁਹਾਡੀ ਜੋ ਇਹ ਸੀਟ ਹੈ, ਤੁਸੀਂ ਜਿੱਤੋ ਤੇ ਲੋਕਾਂ ਦੀ ਸੇਵਾ ਵਿੱਚ ਕੰਮ ਕਰੋ।
ਰਿਪੋਰਟਰ ਸਾਹਿਬ, ਜੋ ਤੁਸੀਂ ਗੱਲ ਕੀਤੀ ਬਹੁਤ ਵਧੀਆ ਹੈ।
ਜੀ।
ਇਹ ਜੋ ਚੋਣਾਂ ਦੀ ਲੜਾਈ ਹੈ ਨਾ, ਇਹ ਚੋਣਾਂ ਦੀ ਲੜਾਈ ਦੂਜੀਆਂ ਪਾਰਟੀਆਂ ਦੇ ਲਈ ਹੋਏਗੀ, ਉਹਨਾਂ ਦੇ ਵੋਟਰਾਂ ਦੇ ਲਈ ਹੋਏਗੀ, ਕਿਉਂਕਿ ਉਹ ਕਰਮਚਾਰੀ ਨੇ, ਉਹਨਾਂ ਲਈ ਕੰਮ ਕਰਦੇ ਨੇ। ਮੇਰੇ ਲਈ ਇਹ ਮੇਰੇ ਵਜੂਦ ਦੀ ਲੜਾਈ ਹੈ, ਮੇਰੇ ਸਮਾਜ ਦੀ ਲੜਾਈ ਹੈ। ਮੈਂ ਵਾਲਮੀਕੀ ਸਮਾਜ ਦੇ ਵਿੱਚੋਂ ਤੇ ਇਹਦੇ ਵਿੱਚ ਮੈਨੂੰ ਬੜਾ ਗਰਵ ਹੁੰਦਾ ਕਿ ਮੈਂ ਕਹਿ ਸਕਾਂ ਕਿ ਮੈਂ ਵਾਲਮੀਕੀ ਸਮਾਜ ਦੇ ਵਿੱਚੋਂ ਹਾਂ।
ਜੀ
ਤੇ ਵਾਲਮੀਕੀ ਸਮਾਜ ਨੂੰ ਹਮੇਸ਼ਾ ਹੀ ਪਿੱਛੇ ਸੁੱਟਿਆ ਗਿਆ।
ਬਿਲਕੁਲ।
ਜਦੋਂ ਤਾਂ ਉਹਨਾਂ ਦਾ ਸਾਥ ਚਾਹੀਦਾ, ਉਹਨਾਂ ਦਾ ਸਹਿਯੋਗ ਚਾਹੀਦਾ, ਉਹਨਾਂ ਦੀ ਗਿਣਤੀ ਦੀ ਲੋੜ ਆ, ਤੇ ਉਦੋਂ ਵਾਲਮੀਕੀ ਸਮਾਜ ਨੂੰ ਆਪਣੇ ਨਾਲ ਲੈ ਕੇ ਆਉਂਦੇ ਨੇ, ਉਹਨਾਂ ਦੇ ਪੈਰਾਂ ਦਾ ਚਰਨਾਮਤ ਬਣਾ ਕੇ ਪੀਂਦੇ ਨੇ, ਉਹਨਾਂ ਨੂੰ ਹਰ ਇੱਕ ਇੱਜ਼ਤ ਦਿੰਦੇ ਨੇ, ਹਰ ਇੱਕ ਸੁੱਖ ਸੁਵਿਧਾ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਯਤਨ ਕਰਦੇ ਨੇ।
ਠੀਕ ਹੈ।
ਪਰ ਜਦੋਂ ਉਹ ਕੰਮ ਪੂਰਾ ਹੋ ਜਾਂਦਾ ਹੈ, ਫਿਰ ਮੇਰੇ ਸਮਾਜ ਨੂੰ, ਮੇਰੇ ਲੋਕਾਂ ਨੂੰ, ਮੇਰੇ ਪਰਿਵਾਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਿੱਛੇ ਰੱਖਿਆ ਜਾਂਦਾ ਹੈ। ਤੇ ਮੈਂ ਚਾਹਾਂਗਾ ਕਿ ਜਿਹੜੀਆਂ ਸੰਵਿਧਾਨਿਕ ਤੌਰ ਤੇ ਚੀਜ਼ਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਪੂਰੇ ਭਾਰਤ ਦੇ ਲਈ ਕੀਤੀਆਂ ਸੀਗੀਆਂ, ਉਹ ਅੱਜ ਤੱਕ ਕਿਉਂ ਨਹੀਂ ਪੂਰੀਆਂ ਹੋ ਸਕੀਆਂ? ਮੇਰੇ ਵੀ ਕੁਝ ਸਵਾਲ ਨੇ।
ਤਰਾਸਦੀ ਹੈ ਵੱਡੀ।
ਤੇ ਮੈਂ ਵੀ ਸੋਚਾਂਗਾ ਕਿ ਜਦੋਂ ਮੇਰੀ ਤਾਕਤ ਵੱਧ ਜੂਗੀ, I will be able to ask these questions. ਤੇ ਮੈਂ ਉਦੋਂ ਕੋਸ਼ਿਸ਼ ਕਰਾਂਗਾ ਕਿ ਮੈਂ ਉਦੋਂ ਇੱਕ ਪ੍ਰਸ਼ਨ ਬਾਕੀ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਪੁੱਛਾਂ ਕਿ ਭੈਣੋ ਤੇ ਭਰਾਵੋ, ਮੇਰੇ ਸਮਾਜ ਦੀ ਕੀ ਕਮੀ ਹੈ, ਮੇਰੇ ਸਮਾਜ ਦੀ ਕੀ ਵਿਡੰਬਣਾ ਹੈ ਕਿ ਜਿਹੜਾ ਤੁਸੀਂ ਹਮੇਸ਼ਾ ਲੋੜ ਪੈਣ ਤੇ ਤਾਂ ਤੁਸੀਂ ਨਾਲ ਬਿਠਾ ਲੈਂਦੇ ਆ, ਤੇ ਜਦੋਂ ਕੰਮ ਪੂਰਾ ਹੋ ਜਾਂਦਾ ਫਿਰ ਉਹਨਾਂ ਨੂੰ ਬੜੇ ਗਲਤ ਪਰਿਭਾਸ਼ਾਵਾਂ ਦੇ ਕੇ, ਗਲਤ ਸ਼ਬਦ ਕਹਿ ਕੇ ਉਹਨਾਂ ਨੂੰ ਦੂਰ ਕੀਤਾ ਜਾਂਦਾ ਹੈ।
ਤਰਾਸਦੀ ਹੈ ਸਮਾਜ।
ਹਾਂਜੀ, ਬਿਲਕੁਲ ਜੀ।
ਅਗਲੇ ਸਵਾਲ ਦੀ ਗੱਲ ਕਰਾਂਗਾ। ਰਾਜਕੁਮਾਰ ਸਾਕੀ ਜੀ, ਦੇਖਿਆ ਜਾਵੇ ਤੁਸੀਂ ਟੀਚਰ ਵੀ ਰਹੇ ਹੋ।
ਹਾਂਜੀ, ਬਿਲਕੁਲ ਜੀ।
ਇੰਗਲਿਸ਼ ਦੇ, ਤੇ ਕਿੱਦਾਂ ਦਾ ਰਿਹਾ? ਪਹਿਲਾਂ ਲੱਗਦਾ ਨਹੀਂ ਸੀਗਾ ਕਿ ਟੀਚਰ ਸਹੀ ਸੀ, ਕਿੱਥੇ ਸਿਆਸਤ 'ਚ ਪੈ ਗਏ, ਕਿੱਥੇ?
ਸਾਹਿਬ, ਇਦਾਂ ਸੀਗਾ ਕਿ ਬਤੌਰ ਟੀਚਰ ਜਿੱਥੇ ਮੈਂ ਆਪਣੇ ਸਮਾਜਿਕ ਕੰਮਾਂ ਨੂੰ ਉਸ ਮੁਕਾਮ ਤੱਕ ਲੈ ਕੇ ਜਾ ਸਕਿਆ ਕਿ ਮੈਂ ਆਪਣੇ ਸਮਾਜ ਦੀ ਖਿਦਮਤ ਕਰ ਸਕਾਂ, ਸੇਵਾ ਕਰ ਸਕਾਂ, ਉਹਦੇ ਵਿੱਚ ਮੈਂ 100% ਆਪਣੇ ਵੱਲੋਂ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ। ਮੈਂ 100% ਹਿੱਸਾ ਤਾਂ ਨਹੀਂ ਲੈ ਪਾਇਆ, ਪਰ ਮੈਂ ਟਰਾਈ ਜ਼ਰੂਰ ਕੀਤਾ।
ਜੀ।
ਤੇ ਉਹਨਾਂ ਦੇ ਵਿੱਚੋਂ ਜਿੰਨੇ ਵੀ ਬੱਚੇ ਮੇਰੇ ਕੋਲੋਂ ਆਏ ਨੇ, ਉਹ ਸਿੱਖਿਆ ਹਾਸਲ ਕੀਤੀ, ਚਾਹੇ ਉਹ ਪ੍ਰਸ਼ਾਸਨ ਦੇ ਵਿੱਚ ਵੀ ਬਹੁਤ ਬਹੁਤ ਵੱਡੇ ਆਫੀਸਰ ਸੀ ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚੋਂ ਕਿਤੇ ਨਾ ਕਿਤੇ ਗ੍ਰਾਮਰ ਦੀ ਜਾਂ ਬਾਕੀ ਚੀਜ਼ ਜ਼ਰੂਰਤ ਸੀਗੀ ਤੇ ਉੱਥੇ
ਮੈਂ ਇੱਕ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਰਾਜਕੁਮਾਰ ਸਾਕੀ ਜੀ ਇੰਗਲਿਸ਼ ਦੇ ਟੀਚਰ ਵੀ ਨੇ ਤੇ ਗ੍ਰਾਮਰ ਦੀ, ਮੇਰੇ ਗੱਲ ਗ੍ਰਾਮਰ ਦੀ, ਚਾਹੇ ਕਿਸੇ ਵੀ ਸਬਜੈਕਟ ਦੀ ਗੱਲ ਹੋਵੇ, ਪਰ ਇੰਗਲਿਸ਼ ਮੇਨ ਹੈ।
ਹਾਂਜੀ।
ਇੰਗਲਿਸ਼ ਕਿਸੇ ਬੱਚੇ ਨੂੰ ਵੀ ਪ੍ਰੋਬਲਮ ਆਉਂਦੀ ਤੇ ਫ੍ਰੀ ਸਿੱਖਿਆ ਵੀ ਦਿੰਦੇ ਨੇ, ਤੇ ਸਭ ਤੋਂ ਵੱਡੀ ਗੱਲ ਹੈ ਜੀ।
ਕੋਸ਼ਿਸ਼ ਹੈ ਕਿ ਚਲੋ ਜੋ ਭਗਵਾਨ ਵਾਲਮੀਕੀ ਮਹਾਰਾਜ ਜੀ, ਜੋ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦਾ ਗਿਆਨ, ਉਹਨਾਂ ਦਾ ਉਦੇਸ਼ ਲੈ ਕੇ ਡਾਕਟਰ ਭੀਮ ਰਾਓ ਜੀ ਨੇ ਜੋ ਵੀ ਇਹ ਕਥਨ ਸੋਚੇ ਸੀ, ਚੀਜ਼ਾਂ ਕੀਤੀਆਂ ਸੀਗੀਆਂ, ਤੇ ਮੈਂ ਵੀ ਚਾਹਾਂਗਾ ਕਿ ਮੇਰੇ ਵੱਲੋਂ, ਮੇਰੇ ਪਰਿਵਾਰ ਦੇ ਵੱਲੋਂ ਵੀ ਉਹ ਸੇਵਾਵਾਂ ਨਿਰੰਤਰ ਚੱਲਦੀਆਂ ਰਹਿਣ। ਤੇ ਜਿਹੜੇ ਕੋਰਸਿਸ ਜਲੰਧਰ ਦੇ ਵਿੱਚ 12,000 ਤੋਂ ਸਟਾਰਟ ਹੁੰਦੇ ਨੇ, 18,000, 20,000 ਤੱਕ ਚਲੇ ਜਾਂਦੇ ਨੇ, ਉਹ ਕੋਰਸਿਸ ਮੈਂ ਘੱਟ ਤੋਂ ਘੱਟ ਫੀਸ ਸਿਰਫ 1000 ਰੁਪਏ ਦੇ ਵਿੱਚ ਵੀ ਕਰਾਏ ਆ।
ਅੱਛਾ ਜੀ।
ਤੇ ਕਿਤਾਬਾਂ ਵੀ ਉਸ ਪੈਸੇ ਦੀਆਂ ਨਹੀਂ ਆਂਦੀਆਂ, ਪਰ ਫਿਰ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਆਪ ਤਸੀਹੇ ਝੱਲ ਕੇ ਮੈਂ ਆਪਣੇ ਪਰਿਵਾਰਾਂ ਦੇ ਜਿਹੜੇ ਸਮਾਜ ਦੇ ਬੱਚੇ ਆ, ਕੋਸ਼ਿਸ਼ ਕੀਤੀ ਕਿ ਉਹ ਇੱਕ ਭਾਸ਼ਾ ਨੂੰ ਲੈ ਕੇ ਅੱਗੇ ਵਧ ਸਕਣ। ਤੇ ਜਿਹੜਾ ਨਸ਼ਾ ਸਾਡੇ ਸਮਾਜ ਦੇ ਵਿੱਚ ਉਹ ਕੂਲਿਪ ਤੋਂ ਸ਼ੁਰੂ ਹੁੰਦਾ ਹੈ। ਇੱਕ ਕੂਲਿਪ ਇੱਥੇ ਲਗਾਈ ਹੁੰਦੀ ਹੈ, ਇੱਕ ਥੱਲੇ ਲਗਾ ਕੇ ਤੇ ਇੱਕ ਪੂਰੀ ਦੀ ਪੂਰੀ ਪੈਕੇਟ ਉਹਨਾਂ ਨੇ ਜੇਬ 'ਚ ਪਾਇਆ ਹੁੰਦਾ ਹੈ। ਤੇ ਉਹ ਆਂਦਾ ਕਿੱਥੋਂ ਆ? ਉਹਦੇ ਵਿੱਚ ਵੀ ਸਾਡੇ ਲੀਡਰਾਂ ਦਾ ਯੋਗਦਾਨ ਹੈ। ਉਹ ਪਹੁੰਚਾਉਂਦੇ ਆ ਤੇ ਚੀਜ਼ਾਂ ਕਿਤੇ ਨਾ ਕਿਤੇ ਪਹੁੰਚਦੀਆਂ ਨੇ।
ਪਰ ਗੱਲਬਾਤ ਕੀਤੀ ਜਾਵੇ, ਦੇਖੇ ਨਸ਼ੇ ਦੀ ਤਾਂ ਤਾਦਾਦ ਹੀ ਬਹੁਤ ਵੱਧ ਗਈ ਹੈ ਪੰਜਾਬ ਦੇ ਵਿੱਚ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਦੇਖੋ ਮੈਂ ਇਹ ਸਵਾਲ ਕਰਨੇ ਸੀ ਕਿ ਤੁਸੀਂ ਬੋਲ ਹੀ ਦਿੱਤੇ। ਸਵਾਲ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਸੱਤਾ ਵਿੱਚ ਹੈ। 2 ਸਾਲ ਤੋਂ 2.5 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਬੀਬੀਆਂ ਵੀ ਰੌਲਾ ਪਾਉਂਦੀਆਂ ਨੇ, 1000 ਰੁਪਇਆ ਨਹੀਂ ਮਿਲਿਆ। ਨਸ਼ੇ ਦੀ ਗੱਲ ਆਉਂਦੀ ਹੈ ਕਿ ਨਸ਼ਾ ਖਤਮ ਕਰਾਂਗੇ, ਉਹ ਵੀ 4 ਹਫ਼ਤਿਆਂ 'ਚ ਖਤਮ ਹੋਇਆ। ਕੀ ਲੱਗਦਾ ਹੈ ਕਿ ਕੋਈ ਆਸ ਬਚੀ ਹੈ ਇਹਨਾਂ ਲੀਡਰਾਂ ਕੋਲ ਜਾਂ ਨਹੀਂ?
ਨਹੀਂ, ਜਿਹੜੀ ਆਸ ਆ ਨਾ, ਉਹ ਜਦ ਤੱਕ ਸੰਵਿਧਾਨ ਦੇ ਮੁਤਾਬਕ ਕੁਝ ਨਹੀਂ ਚੱਲੂਗਾ, ਸੰਵਿਧਾਨ ਦੀ ਤਾਕਤ ਨੂੰ ਤੁਸੀਂ ਅੱਗੇ ਨਹੀਂ ਲੈ ਕੇ ਆਵੋਗੇ, ਮੇਰੇ ਵਰਗਾ ਕੋਈ ਲੀਡਰ ਨਹੀਂ ਅੱਗੇ ਲੈ ਕੇ ਆਊਗਾ, ਉਦੋਂ ਤੱਕ ਅਸੀਂ ਇਹ ਚੀਜ਼ਾਂ ਨੂੰ ਲੈ ਕੇ ਨਹੀਂ ਆ ਸਕਦੇ। ਕਿਉਂਕਿ ਸੰਵਿਧਾਨ ਨੂੰ ਤਰੋੜ ਮਰੋੜ ਕੇ ਉਹਦੇ ਪਰਚਿਆਂ ਦੇ ਵਿੱਚੋਂ ਜੋ ਸਹੀ ਰਸ ਹੈ, ਜੋ ਸਹੀ ਐਸੈਂਸ ਨੇ ਉਹਦੇ, ਉਹ ਕੱਢ ਕੇ ਕੋਈ ਹੋਰ ਚੀਜ਼ ਸਪਲੀਮੈਂਟ ਦੇ ਤੌਰ ਤੇ ਪਾਈ ਜਾ ਰਹੀ ਹੈ ਕਿ ਉਹਨੂੰ ਫਿਰ ਫਿਲ ਕੀਤਾ ਜਾ ਰਿਹਾ ਵਾ, ਤੇ ਉਹ ਸਿਰਫ ਤੇ ਸਿਰਫ ਆਪਣੀਆਂ ਇੱਛਾਵਾਂ, ਆਪਣੀਆਂ ਪੂਰਤੀਆਂ ਨੂੰ ਪੂਰਾ ਕਰਨ ਦੇ ਲਈ ਇਹ ਚੀਜ਼ਾਂ ਕਰ ਰਹੇ ਨੇ।
ਤੁਹਾਨੂੰ ਕੀ ਲੱਗਦਾ ਕਿ ਇੰਡੀਆ ਜੋ ਗੱਠਜੋੜ ਬਣਿਆ, ਹਰੇਕ ਰੌਲਾ ਪਾਉਂਦਾ ਹੈ ਕਿ ਮਤਲਬ ਕਿ ਸੰਵਿਧਾਨ ਅਸੀਂ ਬਦਲ ਦਵਾਂਗੇ, ਕੀ ਲੱਗਦਾ ਹੈ ਕਿ ਸੰਵਿਧਾਨ ਬਦਲ ਸਕਦੇ ਨੇ ਉਹ?
ਸਾਹਿਬ, ਗੱਲ ਇਹ ਹੈ ਨਾ ਕਿ ਸੰਵਿਧਾਨ ਨੂੰ ਬਦਲਣਾ ਕੋਈ ਇੰਨਾ ਸੌਖਾ ਕੰਮ ਨਹੀਂ ਹੈਗਾ। ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਜੋ ਕਥਾਵਾਂ ਉਹਦੇ 'ਚ ਰਚਨਾਵਾਂ ਜੋੜੀਆਂ ਗਈਆਂ ਨੇ, ਉਹ ਕੱਲੇ ਉਹਨਾਂ ਦਾ ਆਪਣਾ ਸਰਮੌਰ ਨਹੀਂ ਸੀ। ਉਹਨਾਂ ਦੇ ਨਾਲ ਜੋ ਉਹਨਾਂ ਦੀ ਅਦਾਕਾਰੀ, ਜੋ ਉਹਨਾਂ ਦੀ ਪੇਸ਼ਕਾਰੀ ਸੀਗੀ, ਉਹਦੇ ਵਿੱਚ ਜਿੰਨਾ ਵੀ ਲੋਕਾਂ ਨੇ ਯੋਗਦਾਨ ਪਾਇਆ, ਚਾਹੇ ਉਹ ਬ੍ਰਿਟਿਸ਼ਰ ਸੀਗੇ, ਚਾਹੇ ਉਹ ਅਮਰੀਕਨ ਸੀਗੇ, ਚਾਹੇ ਉਹ ਮੈਕਸੀਕਨ ਸੀ, ਉਹਨਾਂ ਨੇ ਬਹੁਤ ਸਾਰੀਆਂ ਗ੍ਰੰਥਾਂ ਨੂੰ ਪੜ੍ਹ ਕੇ, ਗ੍ਰੰਥ ਮਤਲਬ ਉੱਥੇ ਦੇ ਸੰਵਿਧਾਨ, ਉੱਥੇ ਦੇ ਸੰਵਿਧਾਨਾਂ ਨੂੰ ਪੜ੍ਹ ਕੇ ਉਹਨਾਂ ਨੇ ਥੋੜਾ ਥੋੜਾ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਲੱਭ ਕੇ ਆਪਣੇ ਸਮਾਜ ਦੇ ਲੋਕਾਂ ਤੱਕ ਪਹੁੰਚਾਇਆ।
ਮਤਲਬ ਕਿ ਜੋ ਚੀਜ਼ ਚੰਗੀ ਲੱਗੀ
ਉਹਨਾਂ ਲਈ ਆਪਣਾ ਸਮਾਜ ਪੂਰਾ ਭਾਰਤ ਸੀ। ਸ਼੍ਰੀਲੰਕਾ ਤੱਕ, ਬੰਗਲਾਦੇਸ਼ ਤੱਕ, ਜਿੱਥੇ ਜਿੱਥੇ ਤੱਕ ਵੀ ਭਾਰਤ ਵਸਦਾ ਸੀਗਾ, ਭਾਰਤ ਦੇ ਲੋਕ ਸੀਗੇ, ਉਹਨਾਂ ਦੇ ਲਈ ਉਹ ਚੀਜ਼ ਸੀਗੀ ਕਿ ਵੀ ਜਿੱਥੇ ਵੀ ਮੇਰਾ ਭਾਰਤੀ ਵਸਦਾ ਉਹ ਸੌਖਾ ਰਵੇ, ਉਹ ਦੁੱਖ, ਉਹ ਤਕਲੀਫ, ਉਹ ਤਸੀਹੇ ਨਾ ਝੱਲੇ ਜੋ ਉਹਨਾਂ ਨੇ ਝੱਲੇ ਸਮਾਜ ਦੇ ਵਿੱਚ।
ਚਲੋ ਇਹ ਤਾਂ ਗੱਲਾਂ ਹੋ ਗਈਆਂ ਸਮਾਜ ਦੀਆਂ। ਗੱਲਬਾਤ ਕਰਾਂਗੇ, 5 ਲੀਡਰ ਖੜੇ ਨੇ।
ਹਾਂਜੀ।
ਦੇਖਿਆ ਜਾਵੇ ਤਾਂ ਕਿ ਹੌਟ ਸੀਟ ਤਾਂ ਮੰਨੀ ਗਈ ਜਲੰਧਰ ਦੀ, ਕਿਉਂਕਿ ਪੰਜਾਬ ਦੀਆਂ ਪੂਰੀ ਨਜ਼ਰਾਂ ਜਲੰਧਰ ਤੇ ਨੇ।
ਹਾਂਜੀ।
ਕਿ ਇੱਥੋਂ ਚਰਨਜੀਤ ਸਿੰਘ ਚੰਨੀ ਜੋ ਸਾਬਕਾ ਮੁੱਖ ਮੰਤਰੀ ਨੇ ਕਾਂਗਰਸ, ਉਹ ਵੀ ਲੜ ਰਹੇ ਨੇ। ਹਜੇ ਤਾਜ਼ੇ ਤਾਜ਼ੇ ਜੋ ਪਵਨ ਕੁਮਾਰ ਟਿੰਨੂ ਨੇ ਅਕਾਲੀ ਦਲ ਤੋਂ ਆਏ ਨੇ ਪਾਰਟੀ 'ਚ, ਝਾੜੂ 'ਚ ਆਏ ਨੇ, ਆਮ ਆਦਮੀ ਪਾਰਟੀ 'ਚ ਆਏ ਨੇ ਅਕਾਲੀ ਦਲ ਤੋਂ, ਉਹ ਵੀ ਲੜ ਰਹੇ ਨੇ। ਤੇ ਉਸ ਦੇ ਨਾਲ ਦੇਖਿਆ ਜਾਵੇ ਤਾਂ ਜੋ ਸੁਸ਼ੀਲ ਰਿੰਕੂ ਨੇ, ਪਹਿਲਾਂ ਆਮ ਆਦਮੀ ਪਾਰਟੀ ਸੀ, ਫਿਰ ਬੀਜੇਪੀ 'ਚ ਆ ਗਏ। ਪਰ ਦੇਖਿਆ ਜਾਵੇ ਤਾਂ ਦੂਸਰੇ ਪਾਸੇ ਇੱਕ ਆਪਣੇ ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ ਨੇ ਐਡਵੋਕੇਟ ਬਲਵਿੰਦਰ ਕੌਰ, ਉਹ ਵੀ ਲੜ ਰਹੇ ਨੇ। ਹਾਲਾਂਕਿ ਉਹ 2019 ਚ ਵੀ ਲੜ ਰਹੇ ਸੀ, ਪਰ ਇਸ ਵਾਰੀ ਚਲੋ ਉਹਨਾਂ ਨੇ ਪਾਰਟੀ ਨਹੀਂ ਬਦਲੀ ਚਰਨਜੀਤ ਸਿੰਘ ਚੰਨੀ ਨੇ। ਪਰ ਰੌਲਾ ਤਾਂ ਪੈਂਦਾ ਲੋਕਾਂ ਵੱਲੋਂ ਕਿ ਚਰਨਜੀਤ ਸਿੰਘ ਚੰਨੀ ਬਾਹਰ ਦੇ ਨੇ, ਕਈ ਲੋਕ ਕਹਿੰਦੇ ਨੇ, ਗੱਲਬਾਤ ਕਰਦੇ ਆ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਕੋਈ ਚੱਕਰ ਹੈ ਇਹਨਾਂ ਦਾ, ਉਮੀਦਵਾਰਾਂ ਦਾ ਚੱਕਰ, ਜੋ ਕੋਈ ਸਿਧਾਂਤ ਹੈ, ਚਾਹੇ ਕਾਂਗਰਸ ਸਰਕਾਰ ਹੋਵੇ ਚਾਹੇ ਆਮ ਆਦਮੀ ਪਾਰਟੀ, ਕੀ ਲੱਗਦਾ ਹੈ ਕਿ ਇਕੱਲੀ ਇਹ ਚਿਹਰਿਆਂ ਤੇ ਲੜ ਰਹੀ ਹੈ ਜਾਂ ਫਿਰ ਜੋ ਕੰਮ ਕੀਤੇ ਨੇ, ਜੋ ਵਿਕਾਸ ਦੇ ਕੰਮ ਕੀਤੇ ਨੇ, ਉਹਨਾਂ ਤੇ ਲੜ ਰਹੀ ਹੈ?
ਸਾਹਿਬ, ਜਿਹੜੇ ਵਿਕਾਸ ਦੇ ਕੰਮ ਕੀਤੇ ਹੈਗੇ ਆ, ਉਹ ਚਲੋ ਨੋ ਡਾਊਟ ਕਿ ਸਾਰਿਆਂ ਨੇ ਆਪਣੇ ਆਪਣੇ ਟਾਈਮ ਤੇ ਆਪਣੀ ਆਪਣੀ ਕੁਰਸੀ ਬਚਾਉਣ ਦੇ ਲਈ ਕੰਮ ਕੀਤੇ। ਜੇ ਮੈਨੂੰ ਵੀ ਮੇਰਾ ਸਮਾਜ, ਮੇਰੇ ਲੋਕ, ਮੇਰਾ ਐਸਸੀ ਭਾਈਚਾਰਾ ਮੈਨੂੰ ਵੀ ਉਹ ਸੀਟ ਤੱਕ ਪਹੁੰਚਾਉਂਦਾ, ਤਾਂ ਮੈਂ ਵੀ ਪੁਰਜ਼ੋਰ ਕੋਸ਼ਿਸ਼ ਕਰਾਂਗਾ ਕਿ ਮੈਂ ਵੀ ਆਪਣੇ ਸਮਾਜ ਦੇ ਲੋਕਾਂ ਲਈ ਉਹ ਚੀਜ਼ ਲੈ ਕੇ ਆ ਸਕਾਂ ਜਿਹੜੀ ਉਹਨਾਂ ਦੇ ਕੋਲੋਂ ਚੂਕ ਹੋ ਗਈ ਹੈ। ਉਹਨਾਂ ਦੇ ਕੋਲੋਂ ਚੂਕ ਕਿਹੜੀ ਹੋਈ ਆ? ਸਭ ਤੋਂ ਵੱਡੀ ਗੱਲ, ਇਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਨੇ ਵੀ ਸੰਵਿਧਾਨ ਨੂੰ ਉਸ ਮੁਕਾਮ ਤੱਕ ਲੋਕਾਂ ਤੱਕ ਨਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜੋ ਚਾਹੀਦਾ ਸੀ। ਦੂਜੀ ਗੱਲ, ਐਜੂਕੇਸ਼ਨ ਉਨੀ ਸਸਤੀ ਨਹੀਂ ਹੋਈ ਹੈ ਜਿੰਨੀ ਹੋਣੀ ਚਾਹੀਦੀ ਸੀ, ਤਾਂ ਕਿ ਸਾਰਿਆਂ ਦੇ ਬੱਚੇ ਇੱਕ ਸੇਮ ਅਮਾਉਂਟ ਦੀ ਫੀਸ ਦੇ ਕੇ, ਕਿਤੇ ਚਲੋ ਹੇਰ ਫੇਰ ਹੋ ਸਕਦਾ, ਸਕੂਲ ਵੱਡੇ ਆ, ਛੋਟੇ ਆ, ਹੋ ਸਕਦੇ ਆ, ਉਹ ਪੇ ਕਰਕੇ ਆਪਣੇ ਰੋਜ਼ੀ ਰੋਟੀ ਦੇ ਵਿੱਚੋਂ ਜੋ ਪੈਸਾ ਉਹ ਬਚਾ ਸਕਣ। ਤੀਸਰਾ, ਹੈਲਥ ਜਿਹੜੀ ਫੈਸਿਲਿਟੀਜ਼ ਹੈਗੀਆਂ, ਉਹ ਹਰ ਸ਼ਹਿਰ ਦੇ ਵਿੱਚ ਸਿਵਲ ਹਸਪੀਟਲਸ ਹੈਗੇ ਆ। ਹਰ ਹਸਪੀਟਲ ਦੇ ਜਿਹੜੀ ਉਹ ਆਬੋ ਹਵਾ ਇੱਕੋ ਜਿਹੀ ਆ, ਗੰਦਗੀ ਇੱਕੋ ਜਿਹੀ ਆ, ਡਾਕਟਰਸ ਉੱਥੇ ਹੁੰਦੇ ਨਹੀਂ ਹੈਗੇ ਆ। ਹੁਣ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਇੱਕ ਕੰਮ ਸ਼ੁਰੂ ਕੀਤਾ ਸੀਗਾ ਕਿ ਮੁਹੱਲਾ ਮੁਹੱਲਾ ਕਲੀਨਿਕ ਉਹਨਾਂ ਨੇ ਚਲਾਏ ਸੀਗੇ ਵੀ ਜਦ ਸਾਡੇ ਕੋਲ ਸਿਵਲ ਹਸਪੀਟਲ ਹੈਗਾ ਤੇ ਸਿਵਲ ਹਸਪੀਟਲ ਤੇ ਪੈਸੇ ਲਗਾਓ।
ਕਲੀਨਿਕ,
ਸਾਨੂੰ ਕੀ ਲੋੜ ਆ ਮੁਹੱਲਾ ਕਲੀਨਿਕ ਬਣਾਉਣ ਦੀ ਜਦ ਉਹਦੇ ਵਿੱਚ ਉਹ ਡਾਕਟਰਸ ਹੀ ਨਹੀਂ ਹੈਗੇ, ਉੱਥੇ ਵਿੱਚ ਪੇਸ਼ੈਂਟ ਅਟੈਂਡੈਂਟ ਹੀ ਨਹੀਂ ਹੈਗੇ, ਉੱਥੇ ਮੈਡੀਸਨਸ ਹੀ ਨਹੀਂ ਹੈਗੀਆਂ। ਇਹ ਤਿੰਨੀ ਚੀਜ਼ਾਂ ਕਿਤੇ ਹੋਣਗੇ ਤਾਂ ਕੋਈ ਕਲੀਨਿਕ ਚੱਲੇਗਾ?
ਪਰ ਉਹ ਤਾਂ ਕਹਿੰਦੇ ਸੀਗੇ ਕਿ ਬਾਦਲ ਸਾਹਿਬ ਵੱਲੋਂ ਖੋਲ੍ਹੇ ਗਏ ਸੀਗੇ ਜਿਹੜੇ ਸੇਵਾ ਕੇਂਦਰ, ਅਸੀਂ ਤਾਂ ਉਹ ਚਲਾ ਰਹੇ ਹਾਂ, ਮਤਲਬ ਕਿ ਅਸੀਂ ਤਾਂ ਲੋਕਾਂ ਦੀ ਇੱਕ ਫੈਸਿਲਿਟੀ ਕਰ ਰਹੇ ਹਾਂ ਕਿ ਲੋਕਾਂ ਨੂੰ ਪਹਿਲਾਂ ਜਲੰਧਰ ਜਾਣਾ ਪੈਂਦਾ ਸੀ, ਹੁਣ ਲਾਗੇ ਕੰਮ ਹੋ ਜਾਂਦਾ।
ਨਹੀਂ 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 ਸਰ, ਇਦਾਂ ਨਹੀਂ ਹੈਗਾ। ਤੁਸੀਂ ਰਿਪੋਰਟਰ ਹੋ, ਤੁਸੀਂ ਵੀ ਜਦੋਂ ਕਿਤੇ ਮੁਹੱਲਾ ਕਲੀਨਿਕ ਵਿੱਚ ਜਾਓਗੇ, ਤੁਸੀਂ ਡੋਰ ਖੋਲ੍ਹੋਗੇ, ਤੁਸੀਂ ਦੇਖੋਗੇ ਉੱਥੇ ਇੱਕੋ ਹੀ ਲੇਡੀ ਹੁੰਦੀ ਹੈ, ਇੱਕ ਉਹਨਾਂ ਦਾ ਜਿਹੜਾ ਸਵੀਪਰ ਆ, ਉਹ ਕੰਮ ਕਰਨ ਵਾਲਾ ਹੁੰਦਾ। ਜੋ ਉਹਨਾਂ ਕਹੋ ਕਿ ਭੈਣ ਜੀ ਸਾਡੇ ਸਿਰ ਦਰਦ ਆ, ਸਾਡੇ ਪੇਟ ਦਰਦ ਆ, ਸਾਨੂੰ ਦਵਾਈ ਦਿਓ, ਕਹਿੰਦੀ ਵੀ ਅੱਜ ਹੈ ਹੀ ਨਹੀਂ ਗੀ। ਤੇ ਕੀ ਹੋਏਗਾ ਜੀ ਬਾਅਦ ਚੋਂ? ਤਿੰਨ ਚੀਜ਼ਾਂ ਮੈਂ ਤੁਹਾਨੂੰ ਗਿਣਾਈਆਂ ਹੈਗੀਆਂ ਜਿਹੜੀਆਂ ਚੂਕ ਹੋਈ ਹੈਗੀ ਹੈ: ਸੰਵਿਧਾਨ ਦੀ ਕਮੀ, ਹੈਲਥ ਇਸ਼ੂਜ਼ ਤੇ ਉਸ ਤੋਂ ਬਾਅਦ ਐਜੂਕੇਸ਼ਨ, ਤੇ ਜਿਹੜਾ ਤੀਸਰਾ ਹੈਗਾ ਸੇਫਟੀ। ਅੱਜ ਦੇ ਟਾਈਮ ਤੱਕ ਕਿਹੜੀ ਚੀਜ਼ ਹੈ ਜਿਹੜੀ ਪੰਜਾਬ ਪੁਲਿਸ ਦੇ ਕੋਲੋਂ, ਪੰਜਾਬ ਪੁਲਿਸ ਨੂੰ ਪੁਲਿਸ ਦਾ ਕੰਮ ਕਰਨ ਦਿੱਤਾ ਜਾ ਰਿਹਾ ਹੈਗਾ?
ਪੰਜਾਬ ਪੁਲਿਸ ਦੇ ਕੋਲੋਂ ਤਾਂ ਬਾਕੀ ਦੇ ਕੰਮ ਕਰਾਏ ਜਾ ਰਹੇ ਹੈਗੇ ਨੇ। ਜਦ ਤੱਕ ਪੁਲਿਸ ਨੂੰ ਪੁਲਿਸ ਦਾ ਕੰਮ ਨਹੀਂ ਕਰਨ ਦਿੱਤਾ ਜਾਊਗਾ, ਉਦੋਂ ਤੱਕ ਭਾਈ ਸਾਹਿਬ ਜੀ ਇਹੀ ਚੀਜ਼ਾਂ ਸਾਡੇ ਸਮਾਜ ਦੀਆਂ ਵਿਡੰਬਣਾ ਰਹਿਣੀਆਂ ਹੈਗੀਆਂ।
ਬਿਲਕੁਲ।
ਤੇ ਸਾਡੀਆਂ ਜਨਾਨੀਆਂ ਨੂੰ ਬਾਹਰ ਜਾਣ ਨੂੰ ਤਕਲੀਫ ਹੋਣੀ ਆ। ਜਿਹੜੀ ਮਾਤਾ ਗਈ ਉਹਦੀ ਬਾਲੀ ਲਾਹ ਲਈ, ਜਿਹੜਾ ਕੋਈ ਗਿਆ ਉਹਦਾ ਹੱਥ ਕੱਟ ਦਿੱਤਾ, ਜਿਹਨੇ ਆਵਾਜ਼ ਚੱਕਣ ਦੀ ਕੋਸ਼ਿਸ਼ ਕੀਤੀ ਉਹਦੇ ਜੁੱਤੀਆਂ ਮਾਰ ਦਿੱਤੀਆਂ। ਇਹਨਾਂ ਤੋਂ ਵੀ ਇਲਾਵਾ ਕਦੀ ਤੁਹਾਨੂੰ ਲੱਗਦਾ ਵੀ ਇੱਕ ਰਿਪੋਰਟਰ ਨੇ ਕੋਈ ਹੋਰ ਅਦਾਕਾਰੀ, ਕੋਈ ਵਧੀਆ ਚੀਜ਼ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਮਾਮਲੇ ਵਿੱਚ ਪੁਲਿਸ ਪ੍ਰਸ਼ਾਸਨ ਬੇਬਸ ਨਜ਼ਰ ਆ ਰਿਹਾ ਜਾਂ ਸਰਕਾਰ ਬੇਬਸ ਨਜ਼ਰ ਆ ਰਹੀ ਹੈ?
ਇਹਨਾਂ ਦੇ ਵਿੱਚ ਦੋਨੇ ਚੀਜ਼ਾਂ ਬੇਬਸ ਨੇ। ਸਰਕਾਰ ਜਿਹੜਾ ਕੰਮ ਕਰਨਾ ਚਾਹੁੰਦੀ, ਸਰਕਾਰ ਦੇ ਕੋਲੋਂ ਉਹ ਮੁਹੱਈਆ ਨਹੀਂ ਹੋ ਰਿਹਾ। ਜਿਹੜਾ ਕੌਂਸਲਰ ਆ, ਕੌਂਸਲਰ ਲੋਕਾਂ ਸਾਹਮਣੇ ਆਪਣੀ ਤਾਕਤ ਇੱਕ ਐਮਐਲਏ ਜਿੰਨੀ ਦਿਖਾਉਂਦਾ ਕਿ ਵੀ ਮੈਂ ਐਮਐਲਏ ਆ, ਮੈਂ ਆਹ ਚੀਜ਼ ਕਰ ਦਵਾਂ, ਹਾਲਾਂਕਿ ਉਹ ਕੌਂਸਲਰ ਆ। ਇੱਕ ਐਮਐਲਏ ਆਪਣੀ ਤਾਕਤ ਲੋਕਾਂ ਸਾਹਮਣੇ, ਵੋਟਰਾਂ ਸਾਹਮਣੇ ਇਹ ਦਿਖਾਉਂਦਾ ਕਿ ਮੈਂ ਐਮਪੀ ਆ, ਮੈਂ ਤੁਹਾਡਾ ਛੱਪੜ ਪੂਰ ਦੂੰਗਾ, ਮੈਂ ਤੁਹਾਡਾ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਉਹ ਚੀਜ਼ਾਂ ਵੀ ਗਲਤ ਆ। ਇੱਕ ਐਮਪੀ ਦੇ ਕੋਲ ਜਿਹੜਾ ਅਮਾਉਂਟ ਇੱਕ ਸਰਕਾਰ ਨੇ ਨਿਰਧਾਰਿਤ ਕੀਤਾ ਆ ਵੀ ਆਹ ਭਾਈ ਸਾਹਿਬ ਜੀ ਤੁਹਾਡਾ ਪੈਸਾ ਆ, ਤੁਸੀਂ ਆ 9 ਦੇ 9 ਹਲਕਿਆਂ ਤੇ ਲਗਾਉਣਾ ਆ ਤੇ ਇਹਦਾ ਜਿਹੜਾ ਵੇਰਵਾ ਤੁਸੀਂ ਸਾਨੂੰ ਸਾਲ ਬਾਅਦ ਦੱਸਣਾ ਵੀ ਅਸੀਂ ਕੀ ਕੀਤਾ। ਉਹ ਨਾ ਤਾਂ ਸਾਲ ਬਾਅਦ ਉਹ ਵੇਰਵਾ ਉੱਥੇ ਪਹੁੰਚਦਾ ਤੇ ਨਾ ਹੀ ਉਹ ਅਮਾਉਂਟ ਕਿੱਥੇ ਲੱਗਦਾ ਆ। ਜੇ ਇੱਕ ਐਮਪੀ ਨੂੰ ਇੱਕ ਸਰਟਨ ਅਮਾਉਂਟ ਦਿੱਤਾ ਜਾਂਦਾ ਆ, ਉਹਦੇ ਵਿੱਚ ਐਮਐਲਏ ਤੇ ਕੌਂਸਲਰ ਤੇ ਉਸ ਤੋਂ ਬਾਅਦ ਜਿਹੜੇ ਗ੍ਰਾਮ ਪੰਚਾਇਤਾਂ ਹੁੰਦੀਆਂ ਉਹ ਰਲ ਮਿਲ ਕੇ।
ਪਰ ਰਾਜਕੁਮਾਰ ਸਾਕੀ, ਸਵਾਲ ਮੇਰਾ ਉਹੀ ਆ ਗਿਆ ਸਭ, ਸਵਾਲ ਮੇਰਾ ਇਹ ਆ ਗਿਆ ਕਿ ਮਤਲਬ ਤੁਸੀਂ ਮੈਂਬਰ ਆਫ ਪਾਰਲੀਮੈਂਟ ਇਲੈਕਸ਼ਨ ਲੜ ਰਹੇ ਹੋ, ਕਾਂਗਰਸ ਸਰਕਾਰ ਲੜ ਰਹੀ ਹੈ, ਚਰਨਜੀਤ ਚੰਨੀ ਲੜ ਰਹੇ ਨੇ, ਪਵਨ ਕੁਮਾਰ ਟੀਨੂ ਲੜ ਰਹੇ ਨੇ, ਪਰ ਕਿਹਨਾਂ ਮੁੱਦਿਆਂ ਤੇ ਲੜ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਲੜ ਕਿਹੜੇ ਮੁੱਦੇ ਤੇ ਰਹੇ ਹੋ? ਕਿਹੜੇ ਵਿਕਾਸ ਕਰਾਏ ਨੇ ਤੁਸੀਂ?
ਮੇਰੇ ਜਿਹੜੀਆਂ ਚਾਰ ਚੀਜ਼ਾਂ ਹੈਗੀਆਂ, ਮੈਂ ਕਾਫੀ ਲੰਮੇ ਸਮੇਂ ਤੋਂ ਪੰਜਾਬ ਪੁਲਿਸ ਨਾਲ ਜੁੜ ਕੇ ਸਕੂਲ ਕਾਲਜਿਸ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ ਸਾਡੀ, ਜਿਹੜੀ ਕਿ Baba Saheb Doctor Bhim Rao Ambedkar Youth Educational Society ਦੇ ਵੱਲੋਂ ਮੇਰੇ ਵੱਲੋਂ ਚੱਲ ਰਹੀ ਆ।
ਹੂੰ
ਉਸ ਦੇ ਵਿੱਚ ਅਸੀਂ ਜੋ ਕਾਨੂੰਨ ਆ ਸਾਡਾ, ਉਹਦੇ ਮੁਤਾਬਕ ਜਿਹੜੀਆਂ ਚੀਜ਼ਾਂ ਨਹੀਂ ਹੋ ਰਹੀਆਂ, ਜਿਹੜੇ ਚੀਜ਼ਾਂ ਦਾ ਨਿਆਂ ਨਹੀਂ ਮਿਲ ਰਿਹਾ ਸਾਡੇ ਲੋਕਾਂ ਨੂੰ, ਅਸੀਂ ਉਹ ਪਹੁੰਚਾ ਰਹੇ ਹਾਂ।
ਹੂੰ
ਗਰਲਸ ਦੇ ਨਾਲ ਜਿਹੜੀਆਂ ਚੀਜ਼ਾਂ ਗਲਤ ਹੋ ਰਹੀਆਂ ਹੈਗੀਆਂ ਨੇ ਸਾਡੀਆਂ ਕੁੜੀਆਂ ਦੇ ਨਾਲ, ਉਹਨਾਂ ਨੂੰ ਕਾਨੂੰਨ ਦੇ ਵਿੱਚੋਂ ਜ਼ਿਲ੍ਹਾ ਪਰਿਸ਼ਦ ਸੇਵਾਵਾਂ ਜਿਹੜੀਆਂ ਹੈਗੀਆਂ ਨੇ, ਜ਼ਿਲ੍ਹਾ ਕਾਨੂੰਨੀ ਸੇਵਾਵਾਂ, ਉਹਨਾਂ ਦੇ ਵਿੱਚੋਂ ਕਿਤੇ ਨਾ ਕਿਤੇ ਅਸੀਂ ਗ੍ਰਾਂਟ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਜਿਹੜਾ ਨਾ ਧੱਕਾ।
ਜੀ ਬਿਲਕੁਲ। ਰਾਜਕੁਮਾਰ ਸਾਕੀ, ਤੁਸੀਂ ਕੰਮ ਬਹੁਤ ਵਧੀਆ ਕਰ ਰਹੇ ਹੋ, ਮੈਂ ਮੰਨਦਾ ਤੁਹਾਡੀ ਗੱਲ, ਪਰ ਅਕਸਰ ਪਾਰਟੀਆਂ ਨੇ, ਚਾਹੇ ਆਮ ਆਦਮੀ ਪਾਰਟੀ ਚਾਹੇ ਕਾਂਗਰਸ ਹੈ, ਪਰ ਦੇਖੋ ਉਮੀਦਵਾਰ ਦਾ ਇੱਕ ਮਤਲਬ ਇਹ ਹੁੰਦਾ ਕਿ ਤੁਸੀਂ ਵੋਟ ਕਿੱਦਾਂ ਮੰਗ ਰਹੇ ਹੋ, ਤੁਸੀਂ ਲੋਕਾਂ ਲਈ ਕੀ ਕੀਤਾ।
ਹਾਂਜੀ ਹਾਂਜੀ
ਤੁਸੀਂ ਇੱਕ ਚਿਹਰਾ ਬਣਾ ਕੇ ਵੋਟ ਮੰਗ ਰਹੇ ਹੋ, ਤੁਸੀਂ ਆਪਣੇ ਵਿਕਾਸ ਦੀ ਲਿਸਟ ਜਾਰੀ ਕਰੋ।
ਹਾਂਜੀ।
ਵਾਈਟ ਪੇਪਰ ਕਿਉਂ ਨਹੀਂ ਜਾਰੀ ਕਰ ਰਹੇ, ਦੱਸੋ?
ਵਿਕਾਸ ਜਿਹੜਾ ਚਲੋ ਤੁਸੀਂ ਇੱਕ ਬਹੁਤ ਵਧੀਆ ਸੁਝਾਅ ਦੇ ਦਿੱਤਾ ਮੈਨੂੰ।
ਹਾਂ।
ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਮੇਰੇ ਕੋਲੋਂ ਜੋ ਵੀ 2022, 2023 ਤੇ 2024 ਦੇ ਵਿੱਚ ਸਾਡੇ ਕੋਲੋਂ ਗਤੀਵਿਧੀਆਂ ਹੋਈਆਂ ਨੇ ਮੇਰੇ ਵੱਲੋਂ।
ਹੂੰ ਨਹੀਂ ਨਹੀਂ, ਦੇਖੋ ਤੁਸੀਂ ਤਾਂ ਆਜ਼ਾਦ ਲੜ ਰਹੇ ਹੋ, ਪਰ ਮੈਂ ਜਿਹੜੀ ਪਾਰਟੀਆਂ ਸੱਤਾ ਵਿੱਚ ਰਹਿ ਕੇ ਗਈਆਂ, ਸੱਤਾ ਦਾ ਨਿੱਘ ਬਣ ਕੇ ਗਈਆਂ ਨੇ, ਮੈਂ ਉਹਨਾਂ ਦੀ ਗੱਲ ਕਰਦਾ।
ਹਾਂਜੀ ਹਾਂਜੀ। ਹੂੰ ਹੂੰ।
ਤੁਸੀਂ ਇੰਨਾ ਸਾਲ ਦੇਖੋ, ਅਗਰ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਵਿੱਚ ਮੇਰੇ ਖਿਆਲ ਨਾਲ ਕਾਂਗਰਸ ਦੀ ਸੀਟ ਰਹੀ ਹੈ, ਐਮਪੀ ਦੀ, ਤੇ ਦੋ ਵਾਰ ਹੋਏਗਾ ਕਿ ਮਹਿੰਦਰ ਸਿੰਘ ਕੇਪੀ ਰਹੇ ਨੇ ਜਾਂ ਫਿਰ ਉਹ ਕੋਈ ਹੋਰ ਦਲ ਰਿਹਾ ਹੋਏਗਾ।
ਹਾਂਜੀ।
ਪਰ ਕੀ ਲੱਗਦਾ ਕਿ ਕਿਹਨਾਂ ਮੁੱਦਿਆਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ, ਕਿ ਇੱਕ ਚਿਹਰਾ ਬਣਾ ਕੇ ਬਸ ਪੇਸ਼ ਕਰਤਾ ਜਾ ਰਿਹਾ ਹੈ ਕਿ
ਸਰ, ਜਿਹੜੀਆਂ ਵੋਟਾਂ ਮੰਗ ਹੋ ਰਹੀਆਂ ਨਾ, ਮੈਂ ਤੁਹਾਨੂੰ ਉਹੀ ਕਲੀਅਰ ਕਰਨਾ ਚਾਹੁੰਦਾ ਸੀਗਾ ਆਪਣੀਆਂ ਗੱਲਾਂ ਦੇ ਵਿੱਚ, ਜਿਹੜੀਆਂ ਵੋਟਾਂ ਮਿਲ ਰਹੀਆਂ ਉਹ ਨਸ਼ੇ ਤੋਂ ਮਿਲ ਰਹੀਆਂ ਇਹਨਾਂ ਨੂੰ। ਇਹ ਜਿਹੜਾ ਨਸ਼ਾ ਇਹਨਾਂ ਨੇ ਸ਼ਾਮ ਨੂੰ ਦੇਣਾ, ਉਹ ਤੋਂ ਬਾਅਦ ਹੀ ਅਗਲੇ ਦਿਨ ਇਹਨਾਂ ਦੇ ਨਾਅਰੇ ਲੱਗੇ ਜਾਣੇ ਆ। ਨਾਅਰੇ ਲੱਗਣਗੇ ਤੇ ਅਗਲੇ ਪਿੰਡ ਦੇ ਵਿੱਚ ਰੈਲੀ ਹੋਏਗੀ। ਰੈਲੀ ਹੋਏਗੀ ਤਾਂ ਨਾਲ ਦੇ ਪਿੰਡਾਂ ਨੂੰ ਪਤਾ ਲੱਗਣਾ, ਅੱਛਾ ਸ਼ਿੰਦੇ ਦੀ ਟੀਮ ਵੀ ਆਈ ਆ, ਗਿੰਦੇ ਦੀ ਟੀਮ ਵੀ ਆਈ ਆ, ਯਾਰ ਇਹਨਾਂ ਨਾਲ ਤੇ ਬਹੁਤ ਵਧੀਆ ਵਧੀਆ ਲੋਕ ਜੁੜ ਗਏ ਆ, ਹੁਣ ਅਸੀਂ ਵੀ ਵੋਟਾਂ ਇਹਨਾਂ ਨੂੰ ਪਾਣੀਆਂ। ਇਹ ਜਿਹੜੀਆਂ ਵੋਟਾਂ ਆ, ਮੇਰੀ ਵੋਟ, ਮੇਰੀ ਲੜਾਈ, ਜਿਹੜੀ ਮੇਰੀ ਲੜਾਈ ਵਜੂਦ ਦੀ ਲੜਾਈ ਹੈ, ਮੇਰੀ ਲੜਾਈ ਵੋਟਾਂ ਦੀ ਨਹੀਂ ਹੈ। ਮੈਨੂੰ ਵੋਟਾਂ ਚਾਹੇ ਪਾਣ ਦੋ ਬੰਦੇ ਪਰ ਮੈਂ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਆਪਣੇ ਸਮਾਜ ਦੇ ਬੰਦੇ ਨੂੰ ਲੈ ਕੇ ਜਾਣਾ ਚਾਹੁੰਦੇ ਸੀਗੇ।
ਜੀ,
ਤੇ ਮੇਰੇ ਲਈ, ਮੇਰੇ ਪਰਿਵਾਰ ਦੇ ਲਈ, ਮੇਰੇ ਮੁਹੱਲੇ ਦੇ ਲਈ ਇਹ ਸਭ ਤੋਂ ਵੱਡੀ ਗੱਲ ਹੈ ਕਿ ਰਾਜਕੁਮਾਰ ਸਾਕੀ ਉਹਨਾਂ ਲਈ ਰੌਲਾ ਪਾਉਣ ਜੋਗਾ ਹੋ ਗਿਆ ਹੈ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਇਸ ਚੀਜ਼ ਦੀ ਲੋੜ ਹੈਗੀ ਹੈ।
ਸੋ ਬਿਲਕੁਲ ਆਖਰੀ ਅਪੀਲ ਕੀ ਕਹਿਣਾ ਚਾਹੋਗੇ?
ਆਖਰੀ ਅਪੀਲ ਮੈਂ ਇਹੀ ਕਰਨਾ ਚਾਹੁੰਦਾ, ਜੇ ਤੁਹਾਨੂੰ ਚੰਗਾ ਲੱਗਦਾ ਕਿ ਰਾਜਕੁਮਾਰ ਸਾਕੀ ਆਪਣੇ ਸਮਾਜ ਦੇ ਲੋਕਾਂ ਦੇ ਲਈ ਇਹ ਚਾਰ ਚੀਜ਼ਾਂ ਕਰ ਸਕੇ, ਸੰਵਿਧਾਨ ਦੀ ਰਾਖੀ, ਇਹ ਜੋ ਰੌਲਾ ਪਾਉਂਦੇ ਸੀ ਲੋਕ ਨਹੀਂ ਕਰ ਪਾਏ ਨੇ। ਦੂਸਰੀ ਗੱਲ, ਐਜੂਕੇਸ਼ਨ ਸਾਨੂੰ ਘੱਟ ਤੋਂ ਘੱਟ ਰੇਟ ਤੇ ਮਿਲਣੀ ਚਾਹੀਦੀ, ਵਧੀਆ ਮਿਲਣੀ ਚਾਹੀਦੀ ਹੈ। ਹੈਲਥ ਸਾਡੇ ਲੋਕਾਂ ਦੀ, ਸਾਡੇ ਬੱਚਿਆਂ ਦੀ ਚੰਗੀ ਹੋਣੀ ਚਾਹੀਦੀ, ਨਸ਼ਿਆਂ ਤੋਂ ਦੂਰ ਰਹਿਣੇ ਚਾਹੀਦੇ। ਤੇ ਚੌਥੀ, ਸਾਡੇ ਭੈਣ ਭਰਾਵਾਂ ਦੀ, ਸਾਡੇ ਬੱਚਿਆਂ ਦੀ ਜਿਹੜੀ ਸੇਫਟੀ ਹੈ, ਜਿਹੜੀ ਕਿ ਪੰਜਾਬ ਪੁਲਿਸ ਕਰ ਸਕਦੀ ਹੈ, ਸਾਡੇ ਵਕੀਲ ਸਾਹਿਬਾਨ ਆਪਣੇ ਕਾਨੂੰਨੀ ਅਦਾਰੇ ਤੋਂ ਕਰ ਸਕਦੇ ਨੇ, ਇਹ ਸਾਰੀਆਂ ਕਰਨੀਆਂ ਚਾਹੀਦੀਆਂ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਚਾਹੁੰਦੇ ਕਿ ਰਾਜਕੁਮਾਰ ਸਾਕੀ ਤੁਹਾਡੀ ਖਿਦਮਤ ਵਿੱਚ, ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵੇ, ਤੇ ਕਿਰਪਾ ਕਰਕੇ ਆਪਣੀ ਵੋਟ ਮੈਨੂੰ ਜ਼ਰੂਰ ਪਾਓ ਤੇ ਮੈਨੂੰ ਮੌਕਾ ਦਿਓ ਕਿ ਮੈਂ ਅੱਗੇ ਕੁਝ ਵਧੀਆ ਕਰ ਪਾਵਾਂ। ਜੈ ਭੀਮ, ਜੈ ਭਾਰਤ।
ਸੋ ਬਿਲਕੁਲ ਇਹ ਸਨ ਸਾਡੇ ਨਾਲ ਰਾਜਕੁਮਾਰ ਸਾਕੀ, ਜੋ ਕਿ ਪੀਪੀਆਈਡੀ ਪਾਰਟੀ ਤੋਂ ਉਮੀਦਵਾਰ ਨੇ ਜਲੰਧਰ ਲੋਕਸਭਾ ਦੇ। ਤੋਂ ਗੱਲਬਾਤ ਕੀਤੀ ਹੈ, ਬੜੇ ਵਿਚਾਰ ਸੁਚੱਜੇ ਢੰਗ ਨਾਲ ਗੱਲਬਾਤ ਕੀਤੀ ਹੈ ਤੇ ਵਿਚਾਰ ਥੋੜੇ ਮੁੱਦੇ ਤੇ ਹੋਏ ਨੇ, ਰੋਜ਼ਗਾਰ ਦੇ ਮੁੱਦੇ ਤੇ ਹੋਏ ਨੇ, ਸਿਹਤ ਦੇ ਮੁੱਦੇ ਤੇ ਹੋਏ ਨੇ। ਪਰ ਦੇਖਣਾ ਬਣਦਾ ਹੈ ਕਿ ਅਕਸਰ ਸਰਕਾਰਾਂ ਵੱਲੋਂ ਕੀ ਕੀਤਾ ਜਾਂਦਾ ਹੈ ਤੇ ਇਸ ਵਾਰ ਕੌਣ ਜੇਤੂ ਹੁੰਦਾ ਹੈ। ਕੈਮਰਾ ਪਰਸਨ ਮਨੀਤ ਨਾਲ ਚਰਨਜੀਤ ਸਿੰਘ, Prime news 24, ਜਲੰਧਰ।